ਮਾਲਾ ਲੱਗੀ ਹੈ ਕਿਹੜੀ ਕਿਹੜੀ ਜਿਹੜੀ ਚੈਕਿੰਗ ਕੀਤੀ ਗਈ ਹੈ ਤੇ ਕੀ ਹੈਗਾ ਜੀ ਸਾਰਾ ਅੱਜ ਇਹ ਸਾਡੇ ਮਾਨ ਜੋ ਐਸਐਸਪੀ ਜੋਤੀ ਜਦੋ ਬੈਠੀ ਹੋਣ ਤੇ ਮਾਨ ਜੋ ਸਾਡੇ ਹੋਰ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਸਰਚ آپریشن ਜਿਹੜਾ ਹੈ ਸਮਰਾਲੇ ਸ਼ਹਿਰ ਦੇ ਵਿੱਚ ਐਸਐਚਓ ਮਸ਼ੂੜਾ ਤੇ ਐਸਐਚਓ ਸਮਰਾਲਾ ਇਹ ਆਰਡਰ ਟੀਮਾਂ ਬਣਾ ਕੇ ਚੱਲ ਰਿਹਾ ਜਿੰਨੇ ਵੀ ਸਾਬਕਾ ਜਿਹੜੇ ਐ ਐਨਡੀਪੀਐਸ ਦੇ ਜਿਹਨਾਂ ਦੇ ਪਰਚੇ ਆ ਇਹ ਆ ਐਨਡੀਪੀਐਸ ਦਾ ਕੰਮ ਕਰਦੇ ਆ ਉਹਨਾਂ ਸਾਰਿਆਂ ਦੇ ਜਿਹੜਾ ਰੇਡ ਤੇ ਸਰਚ ਕਰ ਰਹੇ ਆ ਵੀਰ ਦੀ ਸਾਡੀ ਜਿਹੜੀ 8 ਵਜੇ ਦੀ ਇਹ ਸੱਟਪ੍ਰੇਸ਼ਨ ਚੱਲ ਰਿਆ ਤੇ ਜਿਹੜੀ ਕੋਰ ਗਬਰੀ ਹੋਗੀ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਜਾਊਗੀ ਤੁਹਾਡੇ ਜਰੀਏ ਮੈਂ ਫਿਰ ਦੁਆਰਾ ਇਹਨਾਂ ਨੂੰ ਤਾੜਨਾ ਦੇਣੀ ਚਾਹਣਾ ਜਿਹੜੇ ਬੰਦੇ ਕੋਈ ਨਸ਼ੇ ਦਾ ਕੰਮ ਵੀ ਕਰਦੇ ਇਸ ਦਾਗਰ ਕਿਉਂਕਿ ਇਸ ਕੰਮ ਨੂੰ ਛੱਡਣ ਨਹੀਂ ਦਾ ਅਦਰਬਾਈ ਜਿਹੜੀ ਇਹਨਾਂ ਦੀ ਪ੍ਰੋਪਰਟੀ ਆ ਪ੍ਰੋਪਰਟੀ ਅਟੈਚ ਵੀ ਕਰਾਈ ਜਾਊਗੀ ਤੇ ਇਹਨਾਂ ਨੂੰ ਵੀ ਜਿਹੜਾ ਬੁੱਕ ਕੀਤਾ ਜਾਊਗਾ ਜਿਹੜਾ ਜ਼ਿਲ੍ਹਾ ਦੇ ਵਿੱਚ ਠਹਿ ਜਾਊਗਾ ਸਰੀ ਹੁਣ ਤੱਕ ਕਿੰਨੀਆਂ ਸਾਮਾ ਤੇ ਪ੍ਰੇਸ਼ਨ ਕਰ ਚੁੱਕੇ ਸੱਤ ਪੀ ਹੁਣ ਸਾਡਾ ਅਜੇ ਤੱਕ 6 ਜਗ੍ਹਾ ਤੇ ਜਿਹੜਾ ਸੱਚ ਪ੍ਰੈਸ ਨੇ ਪੁੱលਿਆ ਤੇ ਹੋਰ ਵੀ ਅਸੀਂ ਜਿਹੜਾ 6 ਸੱਜਾ ਜਗ੍ਹਾ ਤੇ ਕਰਦੇ ਸਰ ਇਹ ਸੱਚ ਪ੍ਰੈਸ ਦੇ ਤਿੰਨ ਕੋਈ ਰਿਕਵਰੀ ਵਗੈਰਾ ਕੋਈ ਐਨਡੀਪੀਸੀ ਐਕਟ ਦੇ ਕੋਈ ਫੜਿਆ ਫੜਿਆ ਵੀ ਗਿਆ ਕੋਈ ਦੋਸ਼ੀ ਜੀ ਹਜੇ ਸਾਡਾ ਕੰਟੀਨਿਊ ਆ ਅਜੇ ਜਿਹੜਾ ਅਸੀਂ ਸਾਡੇ ਐਸਐਚਓ ਮਾਛੂੜਾ ਦੂਜੀ ਪਾਸੇ ਲੱਗੇ ਹੋਏ ਜਿਹੜੀ ਵੀ ਰਿਕਵਰੀ ਹੋਵੇ ਤੁਹਾਡੇ ਨਾਲ ਜਰੂਰ ਸ਼ੇਅਰ ਕਰਦੇ ਏਕ